ਕੋਈ ਨਹੀਂ ਬਾਈ, ਕੋਈ ਨਹੀਂ, ਕੋਈ ਨਹੀਂ, ਵੀਡੀਓ ਬਣਾਉਣਾ।
ਬੱਚਾ
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕੋਰੇ ਵਾਲਾ, ਜ਼ਿਲ੍ਹਾ ਇਹਨੂੰ ਪੈਂਦਾ ਮੋਗਾ, ਤਹਿਸੀਲ ਪੈਂਦੀ ਇਹਨੂੰ ਮੋਗਾ ਹੀ ਆ। ਨੇੜੇ ਡਰੋਲੀ ਭਾਈ, ਵੱਡਾ ਘਰ, ਭੇਖਾ, ਗੱਜਣ ਵਾਲਾ, ਆਂਢ ਗੁਆਂਢ ਦੇ ਪਿੰਡ ਆ। ਦੋ ਵਹਿੜਾਂ, ਇੱਕ ਝੋਟੀ, ਤਿੰਨ ਪਸ਼ੂ ਵਿਖਾਉਣੇ ਜਮਾਂ ਛੋਟੇ ਛੋਟੇ ਭਾਅ ਦੇ। ਗੱਲਾਂ ਬਾਤਾਂ ਕਰ ਲੈਨੇ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਂ ਦੱਸ ਦਈਏ।
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰਿਆ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਫੋਨ ਨੰਬਰ ਦੱਸ ਦਿਓ।
7884434737।
ਕਿੰਨਵਾਂ ਸੂਆ ਇਹਦਾ ਜਰਸੀ ਦਾ?
ਇਹ ਦੂਜਾ ਸੂਆ ਜੀ। ਇਹ ਸੂਈ ਨੂੰ ਹੋ ਗਏ 17 18 ਦਿਨ।
ਜਿਹੜਾ
ਪਰਸੋਂ ਹੀ ਬੱਚਾ ਮਰਿਆ, ਵੀਡੀਓ ਆਪਣੇ ਕੋਲੇ ਪਈ ਆ।
ਚੋ ਲੈਣਾ ਦੁੱਧ।
ਦੁੱਧ ਹੁਣ ਕੰਡੇ ਵਾਲਾ ਹੈਗਾ 12 ਕਿਲੋ ਦੁੱਧ, ਪਹਿਲਾਂ ਸੀਗਾ 15 16 ਕਿਲੋ, ਬੱਚੇ ਦਾ ਕਰਕੇ ਘਟਾ ਗਈ।
ਠੀਕ ਹੈ।
ਹਾਂਜੀ।
ਕਿੰਨੇ ਦੀ?
ਇਹ ਦੇ ਦਿਆਂਗੇ 36,000 ਦੀ ਜੀ।
36 ਦੀ।
ਹਾਂਜੀ।
ਕੱਢ ਬਾਹਰ ਨੂੰ। ਦੋਸਤੋ, ਪਰਸੋਂ ਇਹਦਾ ਬੱਚਾ ਮਰ ਗਿਆ, ਬੱਚੇ ਦੀ ਵੀਡੀਓ ਹੈਗੀ ਆ। ਦੁੱਧ ਸੀ ਬਾਈ ਕਹਿੰਦਾ 15-16 ਕਿਲੋ, ਤੁਸੀਂ ਸੁਣ ਹੀ ਲਿਆ। ਬਾਈ ਕਹਿੰਦਾ ਬੱਚੇ ਦਾ ਥੋੜਾ ਜਿਹਾ ਕਰ ਗਈ, 12 ਕਿਲੋ ਤਾਂ ਫੇਰ ਵੀ ਅਗਲਾ ਤੜਕੇ ਹੱਥ ਨੇ 2 ਟਾਈਮ 4 ਟਾਈਮ ਕੰਡੇ ਤੇ ਜੋਖ ਕੇ ਅਗਲਾ ਲੈ ਜੇ। ਜਰਸੀ ਬਰੀਡ ਆ, 36,000 ਦੀ ਦੇ ਦੇਣੀ ਆ। ਤੇ ਜੇ ਤੁਸੀਂ ਦੁੱਧ 12 ਕਿਲੋ ਕੰਡੇ ਤੇ ਜੋਖ ਕੇ ਲੈ ਜਾਣੀ ਆ,
ਚੋ ਕੇ ਲਿਆਵੇ, ਤੇ ਨਹੀਂ ਤਾਂ ਮੰਨ ਕੇ ਚੱਲ ਜੇ ਕੋਈ ਦੂਰ ਦਾ ਬੰਦਾ ਕੋਈ ਆਨਲਾਈਨ ਵੀ ਮੰਗਾਉਂਦਾ, 12 ਕਿਲੋ ਦੀ ਕੰਡੇ ਵਾਲੀ ਗਾਰੰਟੀ, ਜੇ 12 ਦੇ ਵਿੱਚੋਂ 11.5 ਵੀ ਰਹਿ ਗਿਆ ਤਾਂ ਆਹ ਪ੍ਰੂਫ ਪਿਆ ਤੇ ਗੱਡੀ ਤੇ ਲੱਦ ਕੇ ਭੇਜ ਦੇਵੇ ਤੇ ਕਿਰਾਇਆ ਵੀ ਆਪਦਾ ਡਬਲ ਲੈ ਲੇ।
ਲਓ ਜੀ, ਬਾਈ ਕਹਿੰਦਾ ਜੇ ਕੋਈ ਦੂਰ ਦਰਾਡੇ ਵਾਲਾ ਭੈਣ ਭਰਾ ਆ ਵੀ ਨਹੀਂ ਨਾ ਸਕਦਾ, 12 ਕਿਲੋ ਦੀ ਗਾਰੰਟੀ ਦੇ ਦਿੰਨਾ, ਅਗਲਾ ਆਪਦੇ ਘਰੇ 2 ਟਾਈਮ ਕੰਡੇ ਤੇ ਦੁੱਧ ਜੋਖ ਲੇ। ਜੇ 11.5 ਵੀ ਨਿਕਲ ਗਿਆ ਤੇ ਗੱਡੀ ਤੇ ਵੱਛੀ ਚੜਾ ਦੇ, ਜਿੰਨਾ ਤੁਹਾਡਾ 2000 ਖਰਚਾ ਆਇਆ ਹੋਊ ਗੱਡੀ ਦਾ, 4000 ਬਾਈ ਕਹਿੰਦਾ ਦੇਊਂਗਾ। ਤੇ ਜੇ ਇੰਨੀ ਗਾਰੰਟੀ ਆ, 12 ਕਿਲੋ ਦੁੱਧ ਹੈਗਾ, ਫੇਰ ਤਾਂ 35-36 ਹਜ਼ਾਰ ਦੀ ਕਿਹਨੇ ਦੇਣੀ ਆ 12 ਕਿਲੋ ਦੁੱਧ ਵਾਲੀ ਯਾਰ। ਦੁੱਧ ਵੀ
ਦੁੱਧ 15 16 ਕਿਲੋ ਸੀਗਾ, ਪਰ ਹੁਣ ਜਿਹੜਾ ਅੱਜ ਦੀ ਘੜੀ ਦੇ ਵਿੱਚ ਆਪਾਂ ਉਹ ਕਹਿ ਰਹੇ ਆ।
ਠੀਕ ਹੈ।
ਚਲ ਬੱਚੇ ਦਾ ਦਰੇਵਾ ਪਸ਼ੂ ਕਰਦਾ ਹੀ ਆ, 2-3 ਕਿਲੋ ਚਲ ਤਾਂ ਘੱਟ ਬੱਚੇ ਦਾ ਕਰਕੇ ਘਟਾ ਗਈ ਜਾਂ ਉੱਪਰ ਆਪਣਾ ਕਿਵੇਂ ਰੱਖ ਲਓ।
ਹੂੰ ਹੂੰ ਹੂੰ
ਬੱਚਾ ਮਰਿਆ ਆਪਣੇ ਕੋਲੇ ਆ, ਵੀਡੀਓ ਆਪਣੇ ਕੋਲੇ ਪਈ ਆ।
ਬੱਚਾ ਬਾਈ ਕਹਿੰਦਾ ਮੇਰੇ ਘਰੇ ਮਰਿਆ, ਵੀਡੀਓ ਹੈਗੀ ਆ। ਥਣ ਹੱਥ ਦੀ ਚਵਾਈ ਵਾਲਾ ਮੋਟਾ ਮੋਟਾ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਜਿਹੜੇ ਹਿਸਾਬ ਨਾਲ 15 12 ਕਿਲੋ ਦੁੱਧ ਦੀ ਵੀਰ ਗਾਰੰਟੀ ਦੇਈ ਜਾਂਦਾ, ਜੇ ਕੋਈ ਇਹਨੇ ਘਰੇ ਚੋਣੀ ਆ 2 ਟਾਈਮ 4 ਟਾਈਮ ਕੰਡੇ ਤੇ ਜੋਖ ਲਿਓ, 11.5 ਵੀ ਨਿਕਲ ਗਿਆ ਕਿਰਾਇਆ ਦੇਊਂ ਬਾਈ ਕਹਿੰਦਾ ਮੈਂ। ਉਹ ਹਿਸਾਬ ਨਾਲ ਤਾਂ ਯਾਰ 35-36 ਹਜ਼ਾਰ ਜਮਾਂ ਜਾਇਜ਼ ਭਾ। ਪੰਜ ਸੱਤ ਪਿੰਡ ਗੇੜਾ ਦੇ ਕੇ ਤੁਰ ਫੇਰ ਕੇ ਵੀ 35-36 ਹਜ਼ਾਰ ਦੀ ਦੇਣੀ ਨਹੀਂ ਕਿਸੇ ਨੇ।
ਪਰਸੋਂ ਹੀ ਬੱਚਾ ਮਰਿਆ ਹਜੇ, ਉਹ ਜ਼ਿਆਦਾ ਦਿਨ ਵੀ ਨਹੀਂ ਹੋਏ, ਪਰਸੋਂ ਹੀ ਬੱਚਾ ਮਰਿਆ।
ਠੀਕ ਹੈ, ਜਮਾਂ ਜਾਇਜ਼ ਭਾ, ਕਿਸੇ ਨੇ ਨਹੀਂ ਦੇਣੀ।
ਹਾਂਜੀ।
ਆ ਜਾ 2 ਨੰਬਰ ਤੇ। 12 ਕਿਲੋ ਕੰਡੇ ਤੇ ਜੋਖ ਲਓ, ਅੱਧਾ ਕਿਲੋ ਵੀ ਘਟ ਗਿਆ ਗਾਰੰਟੀ ਆ ਬਾਈ ਕਹਿੰਦਾ, ਤੇ ਫੇਰ ਦੇਣੀ ਨਹੀਂ ਕਿਸੇ ਨੇ 35-36 ਹਜ਼ਾਰ ਦੀ। ਵੀਡੀਓ ਬਣਾ ਰਹੇ ਆ 10-11 ਵਜੇ ਸਵੇਰੇ ਦੇ ਟਾਈਮ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ, ਸੁਬਾਹ ਦੀ ਚਵਾਈ ਹੋਈ ਆ ਤੇ ਆਥਣ ਦੀ ਚਵਾਈ 'ਚ ਸਾਰਾ ਦਿਨ ਪਿਆ।
ਇਹ ਚੋ ਕੇ ਲਿਆ ਨਹੀਂ ਕਿਸੇ, ਦੋ ਟਾਈਮ ਚੋ ਕੇ ਲਿਆ ਸਕਦਾ।
ਸਹੀ ਆ।
ਹਾਂ, ਜੇ ਕੋਈ ਆਨਲਾਈਨ ਮੰਗਵਾਉਂਦਾ ਆਪਣੀ ਗਾਰੰਟੀ ਹੋਊਗੀ ਇਸ ਚੀਜ਼ ਦੀ, ਦੁੱਧ ਦੀ, ਭੂਰ ਛਿੱਟੇ ਦੀ, ਥਣਾਂ ਦੀ, ਹਾਂਜੀ, ਠੰਡੀ ਸੀਲ ਦੀ।
2 ਨੰਬਰ ਤੇ ਆ ਜਾ। ਸਾਰੇ ਕਾਹੇ ਦੀ। ਠੀਕ ਹੈ।
ਆਹ ਦੂਜਾ ਸੂਆ ਜੀ, ਇਹਨੂੰ ਹੋ ਗਏ 17-18 ਦਿਨ ਸੂਈ ਨੂੰ, ਮਗਰ ਇਹਦੇ ਕੱਟਾ।
ਕੱਟਾ ਮਾਲੀ ਜਿਹੜਾ ਚੋ ਲੈਣਾ ਕਿੰਨੇ ਦੀ?
ਹਾਂਜੀ, 11 ਕਿਲੋ ਕੰਡੇ ਵਾਲਾ। ਇਹ ਦੇ ਦਿਆਂਗੇ ਜੀ 82,000 ਚੋਂ ਕਰ ਦਿਆਂਗੇ ਮਾਨਦਾਨ। ਚਲੋ
ਲਓ ਜੀ, ਰੱਬ ਅਲੀ ਨੂੰ ਹੱਥ ਜੇ ਕਰਕੇ ਕਹਿੰਦਾ 82 ਚੋਂ ਕਰ ਦਿਆਂਗੇ ਮਾਨ।
ਲੋਕੀ ਦਾ ਜਿਹੜਾ ਝੋਟੀਆਂ ਦਾ ਲੱਖ ਲੱਖ ਰੁਪਈਆ ਮੰਗੀ ਜਾਂਦੇ, ਆਪਾਂ ਮੁੱਲ ਨਹੀਂ ਕੋਈ ਕੀਤਾ। ਹੁਣ ਜੇ ਅਗਲਾ ਫਿਰ ਵੀ ਕਸਾਈਆਂ ਕਰੇ ਉਹ ਗੱਲ।
ਠੀਕ ਆ। ਮਗਰ ਇਹਦੇ ਕੱਟਾ ਉਹ ਬੈਠਾ ਗੁੱਠ 'ਚ, ਤੇ ਦੇ ਦੇਣੀ 82,000 ਦੀ। 11 ਕਿਲੋ ਦੁੱਧ ਬਾਈ ਕਹਿੰਦਾ ਕੰਡੇ ਤੇ ਜੋਖ ਲੇ ਕੋਈ ਵੀ। ਵਾਰ-ਵਾਰ ਕਹਿ ਰਿਹਾ, ਤਿੰਨੇ ਪਸ਼ੂ ਸੂਏ ਸਵਾਏ ਆ, ਸੁਬਾਹ ਦੀ ਚਵਾਈ ਹੋਈ ਆ, 10 ਕੁ ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਦਿਨ ਪਿਆ ਸਾਰਾ ਹੀ। ਜੇ ਕਿਤੇ ਇਹੀ ਵੀਡੀਓ ਸ਼ਾਮ ਦੇ ਟਾਈਮ ਬਣਦੀ, ਆਥਣੇ ਬਣਦੀ, ਤੇ ਲੇਵਾ ਦੁੱਧ ਨਾਲ ਭਰਿਆ ਹੋਣਾ ਸੀਗਾ। ਬਾਕੀ ਸੁਬਾਹ ਦੀ ਚਵਾਈ ਹੋਈ ਵੀ ਆ। ਮੇਰੇ ਘਰੇ ਬਾਈ ਕਹਿੰਦਾ ਭਾਵੇਂ 4 ਟਾਈਮ ਚੋਖ ਲਿਓ, ਦੁੱਧ 11 ਕਿਲੋ ਕੰਡੇ ਵਾਲਾ, 82,000 ਦੀ ਝੋਟੀ ਦੇ ਦੇਣੀ ਆ। ਇਹਦੇ ਥੱਲੇ 12 ਕਿਲੋ ਦੁੱਧ ਕੰਡੇ ਵਾਲਾ, 11.5 ਵੀ ਰਹਿ ਗਿਆ ਨਾ, ਕਿਰਾਇਆ ਦੁੱਗਣਾ ਦੇਊ ਬਾਈ ਕਹਿੰਦਾ। ਤੇ YouTube ਤੇ ਵੀਡੀਓ ਅਪਲੋਡ ਹੋ ਜਾਣੀ ਆ ਇਹ, ਤੇ ਸਾਰਾ ਕੁਝ ਰਿਕਾਰਡ ਰਹਿ ਜਾਣਾ।
ਕੀ ਗੱਲ ਇਹ ਹੈ ਜੀ, ਦੁੱਧ ਜਿੰਨਾ ਆਪਾਂ
ਇੱਕ ਤਾਂ ਹੁੰਦੀ ਕਹਿਣ ਵਾਲੀ ਗੱਲ ਕਿ ਅਗਲੇ ਨੇ ਊਂ ਹੀ ਕਹਿਤਾ, ਬਾਅਦ ਚ ਉਹਦਾ ਕੀ ਸਬੂਤ ਹੈ, ਇਹਦਾ ਸਬੂਤ ਰਹਿ ਜਾਣਾ, YouTube ਤੇ ਵੀਡੀਓ ਅਪਲੋਡ ਹੀ ਰਹਿਣੀ ਆ। ਕੱਢ ਕੇ ਇਹਦੇ ਮੂਹਰੇ ਕਰ ਦਿਓ ਬਾਈ, ਤੂੰ ਇੰਨਾ ਕਿਹਾ ਸੀ 12 ਕੰਡੇ ਵਾਲਾ, ਤੇ ਜੇ ਨਾ ਦੇਵੇ ਦੁੱਗਣਾ ਕਿਰਾਇਆ ਦੇਊਂਗਾ, ਜੇ 11.5 ਵੀ ਨਿਕਲਿਆ ਤੇ ਅਗਲਾ ਘਰੇ ਬੰਨ ਜੇ।
ਦੁੱਧ ਜੇ ਤੁਹਾਨੂੰ ਆਪਾਂ 11 ਕਹਿਣਾ ਜੀ, 10.5 ਵੀ ਨਿਕਲਿਆ ਤਾਂ ਆਪਾਂ ਝੂਠਾ ਕਰੇ, ਭਾਵੇਂ ਦੋ ਟਾਈਮ ਘਰੇ ਆ ਕੇ ਚੋਲੇ।
ਅੱਛਾ
ਹਾਂ, ਨਿਕਲੂ ਵੱਧ, ਇਹ ਨਹੀਂ ਪਤਾ 11.5 12 ਵੀ ਨਿਕਲ ਆਵੇ, ਪਰ ਆਪਾਂ 11 ਕਿਹਾ ਵੀਡੀਓ ਦੇ ਤੇ 11 ਨਿਕਲੂਗਾ।
ਠੀਕ ਹੈ। ਲਓ ਜੀ, ਬਾਈ ਕਹਿੰਦਾ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਫੇਰ ਲਿਜਾਵੇ।
ਦੋ ਟਾਈਮ ਅਗਲਾ ਚਵਾਈ ਕਰਕੇ ਤਸੱਲੀ ਕਰਕੇ ਫੇਰ ਵੀ ਆਵੇ,
ਇਹਦਾ 11 ਦਾ 10.5 ਵੀ ਨਿਕਲ ਗਿਆ ਨਾ, ਗਾਰੰਟੀ ਹੋਊ ਬਾਈ ਕਹਿੰਦਾ। ਤੇ 11 ਦਾ 11.5 ਨਿਕਲ ਸਕਦਾ, 12 ਨਿਕਲ ਸਕਦਾ, ਤੇ 10.5 ਨਹੀਂ ਨਿਕਲਦਾ। ਭਰਾਵੋ ਇੱਕ ਬੇਨਤੀ ਕਰਦਾ, ਜਦੋਂ ਮਾਲਕ ਇੰਨੀਆਂ ਗਾਰੰਟੀਆਂ ਦੇਈ ਜਾਂਦਾ, ਮੇਰੇ ਘਰੇ ਕੰਡੇ ਤੇ ਜੋਖ ਕੇ ਲਿਜਾਇਓ, ਅੱਧਾ ਕਿਲੋ ਵੀ ਦੁੱਧ ਘੱਟ ਨਿਕਲ ਗਿਆ ਦੁੱਗਣਾ ਕਿਰਾਇਆ ਦੇਊਂਗਾ। ਤੇ ਫੇਰ ਭਰਾਵੋ ਯਾਰ 2 ਟਾਈਮ ਚੋ ਕੇ ਲੈ ਜਾਇਆ ਕਰੋ। ਜਦੋਂ ਇੰਨੀ ਗਾਰੰਟੀ ਦੇਈ ਜਾਂਦਾ ਬੰਦਾ ਕਿ ਇਹਦਾ 11 ਕਿਲੋ ਆ, 10.5 ਵੀ ਨਿਕਲ ਗਿਆ ਦੁੱਗਣਾ ਕਿਰਾਇਆ ਦੇਊਂਗਾ। 11 ਦਾ 11.5 ਤਾਂ ਹੋ ਸਕਦਾ, 12 ਕਿਲੋ ਤਾਂ ਹੋ ਸਕਦਾ, 10.5 ਨਹੀਂ ਨਿਕਲਦਾ ਬਾਈ ਕਹਿੰਦਾ, ਗਾਰੰਟੀ ਆ ਮੇਰੀ। ਤੇ ਬਾਕੀ ਵੀਡੀਓ ਆ YouTube ਤੇ ਪੱਕੀ ਰਹਿਣੀ ਆ।
ਕਿਉਂਕਿ ਜੀ ਗੱਲ ਪਹਿਲਾਂ ਆਪਾਂ ਗੱਲ ਤਾਂ ਹੀ ਆਪਾਂ ਉਨੀ ਕਰਦੇ, ਫਾਇਦਾ ਕੋਈ ਨਹੀਂ, ਮੁੜ ਕੇ ਇੱਥੇ ਆ ਕੇ ਅੱਖਾਂ ਨੀਵਾਂ ਕਰਨੀਆਂ ਪੈਣ। ਅਗਲਾ ਕਹਿੰਦਾ ਯਾਰ ਤੂੰ 11 ਕਿਹਾ ਸੀਗਾ,
ਇਹ ਤਾਂ ਗੱਲ ਹੈਗੀ ਆ, ਜਦੋਂ ਝੂਠਾ ਹੋਊ ਬੰਦਾ ਉਦੋਂ ਅਗਲਾ 4 ਵੱਧ ਕਰਦਾ।
ਵੱਧ ਕਰਦਾ ਅਗਲਾ, ਆਸਰਾ ਕੋਈ ਨਹੀਂ।
ਹਾਂ ਹਾਂ
ਸਵਾਦ ਉਹ ਆ ਜੋ ਅਗਲੇ ਦੋ ਟਾਈਮ ਚੋਲੀ, ਵਾਕਿਆ ਯਾਰ ਗੱਲ ਸਹੀ ਆ। ਕਿ ਦੂਜੀ ਵਾਰ ਨੂੰ ਬੰਦਾ ਸਿੱਧਾ ਨਾ ਕਹਦੇ ਬਾਈ ਖਾਤੇ 'ਚ ਪੈਸੇ ਪਾ ਦੇਣਾ, ਮੱਝ ਭੇਜ ਦੇ ਜਾਂ ਗਾਂ ਭੇਜ ਦੇ।
ਹਾਂ ਹਾਂ, ਇਹ ਤਾਂ ਗੱਲ ਤੇਰੀ ਜਮਾਂ ਸਹੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਆ ਜਾ,
ਇਹ ਜੀ ਸਿੰਗ ਬਣਾਈਆਂ ਨੇ, ਬੰਦਾ ਉਹ ਆਇਆ ਬੈਠਾ।
ਹੋ ਬੈਠਾ ਮੈਸਤਰੀ, ਫੋਰਮੈਨ ਸਿੰਗ ਬਣ ਜਾਣਗੇ ਜਮਾਂ।
ਹਾਂ, ਆਹ ਸਮਾਨ ਵੀ ਉਹਦਾ
ਬਾਈ ਜਮਾ ਕੋਕਾ ਬਣਾ ਕੇ ਛੱਡੂ।
ਠੀਕ ਹੈ, ਮੈਸਤਰੀ ਆਇਆ ਵਾ, ਬਾਈ ਕਹਿੰਦਾ ਜਮਾਂ ਕੋਕਾ ਬਣਾ ਦੂੰਗਾ।
ਚਾਰ ਚਾਰ ਉਂਗਲਾਂ ਦੇ ਸਿੰਗ ਦਿਸਣਗੇ ਬਾਈ।
ਚਾਰ ਚਾਰ ਉਂਗਲਾਂ ਤੇ ਆ ਜਿਹੜੇ ਗਿੱਠ ਗਿੱਠ ਦੇ ਦੀਂਹਦੇ ਆ ਨਾ।
ਆ ਇੱਥੇ ਦਿਸਣਗੇ ਚਾਰ ਉਂਗਲਾਂ ਦੇ ਬਾਈ।
ਹਾਂ, ਚਾਰ ਚਾਰ ਉਂਗਲਾਂ ਦੇ ਦਿਸਣਗੇ। ਦੁੱਧ ਕਿੰਨਾ ਦੱਸ ਦੇ?
ਦੁੱਧ ਇਹ ਕੱਲ ਸੂਈ ਹੈ ਜੀ, 7 ਕਿਲੋ ਬੋਲਾ ਆਏ ਥੱਲੇ। ਹਾਂ, ਦੁੱਧ ਬਾਹਲਾ ਆਪਾਂ ਇਹ ਨਹੀਂ ਇਹ ਕਹਿੰਦੇ ਮੰਨ ਕੇ ਚੱਲਾ, ਬਾਕੀ ਅਗਲਾ ਆਪਦੀ ਸਮਝ ਨਾ ਲਵੇ। 7 ਕਿਲੋ ਕੱਲ ਦੀ ਸੂਈ ਥੱਲੇ ਬੋਲਾ, ਬਾਹਲਾ ਨਹੀਂ, 10 11 ਕਿਲੋ ਤਾਂ ਕੋਈ ਜ਼ਿਆਦੇ ਨਹੀਂ ਇਹਨੂੰ, 3 ਕਿਲੋ ਤਾਂ ਹੋਰ ਵਧੂਗੀ।
ਮਗਰ ਕੀ ਇਹਦੇ?
ਇਹਦੇ ਮਗਰ ਵੱਛੀ ਹੈ ਜੀ, ਉਹ ਪਰਲੇ ਸੇ ਬੈਠੀ।
ਕਿੰਨੇ ਦੀ?
ਇਹ ਦੇ ਦਿਆਂਗੇ 30 ਚੋਂ ਕਰ ਦਿਆਂਗੇ ਮਾਣ ਤਾਨ।
ਲਓ ਜੀ, 30 ਚੋਂ ਮਾਣ ਤਾਨ ਕਰਦੇ ਆ। ਕੱਢ ਬਾਹਰ ਨੂੰ। ਮਗਰੇ ਦੇ ਵੱਛੀ, 7 ਕਿਲੋ ਬੌਲਾ ਤਿਆਰ ਹੈ। 10 11 ਕਿਲੋ ਬਾਈ ਕਹਿੰਦਾ ਕਿਤੇ ਨਹੀਂ ਗਿਆ ਦੁੱਧ, ਖੁੱਲਾ ਪਿਆ ਜੂ। ਸਿੰਗਾਂ ਦੀ ਝੁੰਗੀ ਆ, ਤੋਕੜ ਵਾਲਾ ਭਾ ਤੇ ਸਿੰਗ ਬਾਈ ਕਹਿੰਦਾ ਇਹਦੇ ਬਣਾ ਦੇਣੇ ਆ।
ਤੋਕੜ ਵਾਲਾ ਭਾਈ ਆ ਜੀ, ਤੋਕੜ ਵਾਲਾ
ਜਿਹੜੇ ਗਿੱਠ ਗਿੱਠ ਦੇ ਸਿੰਗ ਦੀਂਹਦੇ ਆ ਨਾ, ਬਾਈ ਕਹਿੰਦਾ ਚਾਰ ਚਾਰ ਉਂਗਲਾਂ ਦੇ ਮਸਾਂ ਹੀ ਰਹਿਣੇ ਆ ਤੇ ਬਾਈ ਕਹਿੰਦਾ ਚੱਕ ਦੇਣੇ ਆ। ਮੈਂ ਉਹ ਵੇਖੋ ਲੱਗਿਆ ਪਿਆ ਨਾ ਪਰਲੇ ਪਾਸੇ ਸਿੰਗ ਨੂੰ, ਉਧਰੋਂ ਮੈਂ ਆ ਗਿਆ ਸੀਗਾ ਤਾਂ ਬਾਈ ਨੂੰ ਰੋਕਤਾ ਕਿ ਤੁਹਾਡਾ 15-20 ਮਿੰਟਾਂ ਦਾ ਕੰਮ ਹੈ, ਮੈਂ ਛੇਤੀ ਚ ਮੈਂ ਵੀਡੀਓ ਬਣਾ ਲਾਂ ਤੇ ਉਦੋਂ ਬਾਅਦ ਚ ਆਪਦੀ ਰੀਝਾਂ ਲਾ ਲਿਓ। 20 ਮਿੰਟਾਂ ਦੀ ਬਜਾਏ ਭਾਵੇਂ ਅੱਧਾ ਘੰਟਾ ਲਾ ਲਿਓ। ਤਾਂ ਬਾਈ ਰੁਕ ਗਿਆ। ਇੱਕ ਸਿੰਗ ਨੂੰ ਲੱਗਾ ਪਿਆ ਸੀ, ਦੂਜੇ ਨੂੰ ਹਜੇ ਤਾਂ ਇੱਕ ਸਿੰਗ ਥੋੜਾ ਜਿਹਾ ਛਿੱਲਿਆ, ਹਜੇ ਤਾਂ ਅੱਧਾ ਰਹਿ ਜਾਣਾ ਇਹ।
ਨਹੀਂ, ਆਪਾਂ ਕਲੀਅਰ ਕਰਕੇ ਦੇਵਾਂਗੇ ਜੀ ਇਹ।
ਹਾਂ, ਜਮਾਂ ਬਾਈ ਕਹਿੰਦਾ ਤੁਹਾਨੂੰ ਕੋਈ ਪੈਸੇ।
ਇਹ ਰੁਪਈਆ ਰੁਪਈਆ ਜਿਹੜਾ ਮੈਂ 500 ਲੈਣਾ ਨਾ ਜੀ, ਉਹ ਫਿਰ ਵਧੀਆ ਕੋਕਾ ਬਣਾ ਕੇ ਜਾਊਗਾ, ਇਹ ਨਹੀਂ ਗੱਲ।
ਕਿੰਨੇ ਦੀ?
ਇਹ 30 ਦੇ ਵਿੱਚੋਂ ਕਰ ਦਿਆਂਗੇ ਮਾਨਤਾ।
30 ਦੇ ਵਿੱਚੋਂ ਮਾਣ ਤਾਨ ਕਰ ਦਿਆਂਗੇ। ਹੱਥ ਖੜੇ ਆ ਬਾਈ ਕਹਿੰਦਾ ਦੋਵੇਂ, 30 ਚੋਂ ਮਾਣ ਤਾਨ ਕਰ ਦਿਆਂਗੇ। 7 ਕਿਲੋ ਬੌਲਾ, ਮਗਰ ਵੱਛੀ ਆ, 10 11 ਕਿਲੋ ਖੁੱਲਾ ਦੁੱਧ ਪਿਆ ਜੂ। ਯਾਰ ਤੋਕੜ ਨਾਲੋਂ ਵੀ ਘੱਟ ਭਾ, ਤੋਕੜ ਨਹੀਂ ਦਿੰਦਾ 10 ਕਿਲੋ ਦੁੱਧ ਵਾਲੀ ਕੋਈ 30,000 ਦੀ, ਉਹ ਵੀ 35 ਦੀ ਦਿੰਦਾ। ਫੋਨ ਨੰਬਰ ਸਕਰੀਨ ਤੇ। 12 ਕਿਲੋ ਦੁੱਧ ਇਹਦੇ ਥੱਲੇ ਕੰਡੇ ਵਾਲਾ, ਇਹਦੇ ਥੱਲੇ 11 ਕਿਲੋ ਕੰਡੇ ਵਾਲਾ, 10.5 ਨਹੀਂ ਨਿਕਲਦਾ, 12 ਦਾ ਭਾਵੇਂ ਨਿਕਲ ਸਕਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।